ਚਲੋ ਉੱਠੋ, ਤੁਸੀਂ ਤਾਂ ਯਾਰ ਸੁੱਤੇ ਪਏ ਹੋ। ਆਓ ਉੱਠੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਆ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਆਪਾਂ ਪਲੂਸ ਪਲੂਸ ਕਰ ਲਿਆ ਤੇ ਹੁਣ ਆਪਾਂ ਜਾਣ ਲਈ ਤਿਆਰ ਆ। 8 ਵੱਜ ਚੁੱਕੇ ਨੇ, ਤੇਲ ਤੂਲ ਵੀ ਪਾਉਣਾ, 8:30 ਹੋ ਜਾਣਗੇ ਜਾਂਦਿਆਂ ਨੂੰ। ਹਾਂ ਵੀ ਬੈਠੋ ਵੀ ਕਰਾਂ। ਚਲੋ ਚਲੋ ਕਰਾਂ ਬੈਠੋ, ਚੱਲੀਏ। ਹੁਣ ਆਪਾਂ ਉੱਥੇ ਹੀ ਪਿੰਡੇ ਖੜਾਇਆ ਕਰਾਂਗੇ ਟਰੈਕਟਰ ਜਿੱਥੇ ਚੱਲਦਾ, ਤੇ ਇਹਨਾਂ ਨੂੰ ਵੀ ਉੱਥੇ ਹੀ ਰਹਿਣ ਦਾ ਕਰਤਾ। ਚੱਕ ਲਿਆ ਸਮਾਨ ਸਮੂਨ ਸਾਰਾ? ਸਮਾਨ ਚੱਕ ਲਿਆ, ਚੱਲੀਏ।
ਅਰੇ ਪੰਡਾ ਲੈ ਸਾਮਾਨ ਰੇ।
ਲਓ ਜੀ, ਪਹਿਲੀ ਟਰਾਲੀ ਆਪਾਂ ਪਾ ਲਈ ਆ। ਟਾਈਮ ਹੋ ਰਿਹਾ 8:30 ਤੇ ਦੇਖਦੇ ਆ ਚਲਾ ਕੇ ਕੀ ਗੱਲਬਾਤ ਆ। ਕੱਲ ਤਾਂ ਤੇਲ ਹੀ ਬਹੁਤ ਪੀ ਗਿਆ, ਬਹੁਤ ਲੋਡ ਲੈਤਾ, ਬਹੁਤ ਜ਼ਿਆਦਾ, ਅੱਗੇ ਨਾਲੋਂ ਬਹੁਤ ਜ਼ਿਆਦਾ ਤੇਲ ਪੀ ਗਿਆ। 1.5-2 ਲੀਟਰ ਵਾਂਗ ਫਰਕ ਪਾ ਗਿਆ ਅੱਗੇ ਨਾਲੋਂ। ਚਲੋ ਦੇਖਦੇ ਆ ਅੱਜ ਕਿਵੇਂ ਕੀ ਕੁਛ ਚੱਲਦਾ। ਟਾਕੀ ਲਾਉਣੀ ਆ ਭੁੱਲ ਗਏ। ਉਹ ਮੈਂ ਵੀ ਦੇਖਾਂ, ਮੈਂ ਸਾਲਾ ਸਾਰਾ ਕੁਝ ਤਾਂ ਮਗਰੇ ਜਾਂਦਾ।
ਮਾਰ ਕੇ ਲਾਈ ਤੇ ਖੁੱਲੀ ਆ ਟਾਕੀ। ਲਾਈ ਨਹੀਂ।
ਇੰਨਾ ਸ਼ੁਕਰ ਦੇਖ ਲਿਆ ਮਾੜਾ। ਮਸ਼ੀਨ ਗਲਤ ਚਲਾਤੀ ਤੀ, ਕਿਸੇ ਤੇ ਹੋਰ ਹੀ ਖੇਤ ਚਲਾਤੀ ਤੀ। ਹੋ ਜਾਂਦਾ ਕਦੇ ਕਦੇ। ਚਲੋ ਕੋਈ ਨਹੀਂ। ਲਓ ਜੀ, ਦੋ ਟਰਾਲੀਆਂ ਭਰਤੀਆਂ ਸਵੇਰ ਦੀਆਂ ਨੇ ਤੇ ਰੋਟੀ ਪਾਣੀ ਖਾ ਲਿਆ। ਪਹਿਲਾਂ ਆਪਾਂ ਦਿਨ ਵਾਲੀ ਚਲਾ ਲਈ ਸੀ, ਜਿਹੜੀ ਦਿਨੇ ਵੱਢੀ ਵੀ ਆ, ਥੋੜਾ ਜਿਹਾ ਲੰਘ ਗਿਆ ਇਹਦੇ ਵਿੱਚ। ਐਂ ਵੀ ਜਿਹੜੀ ਰਾਤ ਦੀ ਵੱਢੀ ਹੋਈ ਆ, ਫਿਰ ਉਹ ਜੇ ਨਰਮ ਆ, ਗੁੱਲੀ ਡੰਡੇ ਬਹੁਤ ਆ।
ਤੇ ਉਹਨੂੰ ਇੰਨੇ ਹੋਰ ਧੁੱਪ ਲੱਗ ਜੂਗੀ। ਕਣਕ ਘੱਟ ਆ, ਗੁੱਲੀ ਡੰਡਾ ਜ਼ਿਆਦੇ ਆ। ਚਲੋ, ਜਿਹੜੀ ਰਾਤ ਦੀ ਵੱਢੀ ਵੀ ਆ, ਉਹ ਹਜੇ ਮੀਂਹ ਪਏ ਕਰਕੇ ਥੋੜਾ ਜਿਹਾ ਨਰਮ ਆ ਲਾਂਗਾ, ਇੰਨੇ ਉਹਨੂੰ ਧੁੱਪ ਲੱਗ ਜੂਗੀ। ਇੰਨੇ ਆ 2 ਕੁ ਕਿੱਲੇ ਹੈਗੇ ਨੇ ਦਿਨੇ ਵੱਢੀ ਹੋਈ ਦੇ, ਇੰਨੇ ਕਰਦੇ ਆ। ਹਾਂਜੀ, ਰੋਟੀ ਆਪਾਂ ਖਾ ਲਈ ਆ ਤੇ ਟਾਈਮ ਹੋ ਗਿਆ 2:30 ਵੱਜ ਗਏ ਨੇ ਤੇ ਹਵਾ ਵਧੀਆ ਚੱਲਦੀ ਆ, ਧੁੱਪ ਵੀ ਵਧੀਆ ਤੇ ਕੰਮ ਹੁਣ ਖੁੱਲ੍ਹ ਕੇ ਚੱਲ ਪਿਆ। ਹੁਣ ਭਰਨ ਲੱਗ ਗਈ 20 ਕੁ ਮਿੰਟ 'ਚ ਟਰਾਲੀ। ਤੇ ਟਰਾਲੀਆਂ ਆਪਣੀਆਂ ਬੜੀਆਂ ਨੇ, ਤਾਂ ਕਰਕੇ 20 ਕੁ ਮਿੰਟ ਲੱਗ ਜਾਂਦੇ ਨੇ। ਵਧੀਆ ਚੱਲ ਪਿਆ ਕੰਮ ਤੇ। ਬਾਈ ਮੈਨੂੰ ਲੱਗਦਾ ਰੋਟੀ ਖਾਣ ਲੱਗ ਗਿਆ, ਟਰਾਲੀ ਹਜੇ ਮੁੜੀ ਨਹੀਂ। ਨਹੀਂ ਤਾਂ ਮੁੜ ਆਉਂਦੀ ਆ, ਪਹਿਲਾਂ ਹੀ ਖੜਾ ਹੁੰਦਾ। ਟਰਾਲੀ ਆਪਣੀ ਆ ਵੀ ਭਰ ਗਈ ਆ। ਤੇ ਬਾਅਦ ਛੱਡ ਕੇ ਆਪਾਂ ਰੋਟੀ ਖਾਣ। ਜ਼ੀਰੋ ਡਰਾਫਟ RPM ਆ। ਲਓ ਜੀ, ਉਹ ਪਈ ਆ ਕੱਢੀ, ਉਹ ਆਉਂਦੀ ਆ ਆਪਣੀ ਟਰਾਲੀ ਹਜੇ। ਹੁਣ ਛੇਤੀ ਭਰਨ ਲੱਗ ਗਈ ਟਰਾਲੀ ਥੋੜੀ ਜਿਹੀ ਅੱਗੇ ਨਾਲੋਂ। ਹੁਣ ਲਾਂਗਾ ਨੂੰ ਹਵਾ ਲੱਗ ਗਈ ਵਧੀਆ, ਹੁਣ ਤੋਰਾ ਵੀ ਵਧੀਆ ਲੈਣ ਲੱਗ ਗਿਆ। ਪਹਿਲੇ ਮੀਡੀਅਮ 'ਚ ਚੱਲੀ ਜਾਂਦਾ ਵਧੀਆ, ਲਾਂਗਾ ਵੀ ਫੁੱਲ ਆ। ਤੇ ਆਪਣੀ ਹੈਗੀ ਆ ਇਹ 15ਵੀਂ ਟਰਾਲੀ, 15ਵੀਂ ਭਰ ਕੇ ਖੜਾਤੀ, 16ਵੀਂ ਲਾਵਾਂਗੇ। ਉਮੀਦ ਆ ਵੀ ਅੱਜ 20 ਤਾਂ ਕਰੇ ਦਵਾਂਗੇ, ਉਮੀਦ ਤਾਂ ਹੈਗੀ ਆ। ਬਾਕੀ ਦੇਖੋ ਚਲਾਵਾਂਗੇ ਜਿੰਨੇ ਵਜੇ ਤੱਕ ਚੱਲੂਗਾ। ਤੇ ਇੱਕ ਇੱਧਰ ਆਪਣਾ ਆ ਨਵਾਂ ਹੀ ਇਹ ਕੰਜ ਛੱਡੀ ਜਾਂਦਾ, ਇਹ ਉੱਤਰ ਗਿਆ ਸਾਰਾ ਹੀ, ਚਿੱਟਾ ਨਿਕਲ ਆਇਆ ਕਾਲੇ ਦਾ, ਸਾਰਾ ਹੋ ਗਿਆ। ਨਵਾਂ ਲਿਆ ਕੇ ਪਾਉਣਾ ਪਊ ਇਹਨੂੰ। ਉੱਤੋਂ ਇਹਦਾ ਆਹ ਲੈ ਗਿਆ। ਚਲੋ ਕੋਈ ਨਹੀਂ, ਉਹ ਆ ਗਈ ਟਰਾਲੀ ਵੀ ਆਪਣੀ।
ਆਹ ਟਾਈਮ ਆ ਕੇ ਬਹੁਤ ਔਖਾ ਹੋ ਜਾਂਦਾ ਜਦੋਂ ਹਵਾ ਖੜ ਜਾਂਦੀ ਹੈ ਨਾ, ਗਰਦ ਜੀ ਉੱਥੇ ਘੁੰਮੀ ਜਾਂਦੀ ਹੈ ਇੱਕ ਥਾਵੇਂ। ਤੇ ਆਪਾਂ, ਇਹ ਬੰਦਾ ਨਵਾਂ ਸਿੱਖਦਾ, ਕਹਿੰਦਾ ਮੈਂ ਸਿੱਖਣਾ। ਦੇਖਦੇ ਆ ਭਰੂ ਟਰਾਲੀ ਸਹੀ ਕਿ ਨਾ। ਕੁਛ ਇਹ ਕਿਆਰਾ ਨਾ ਟੇਢਾ ਮੇਢਾ ਹੀ ਆ। ਲਓ ਜੀ, ਅੱਜ ਦਾ ਦਿਨ ਆਪਣਾ ਸੁੱਖ ਸ਼ਾਂਤੀ ਨਾਲ ਲੰਘ ਗਿਆ ਤੇ ਬਸ ਐਂ ਸੀਜ਼ਨ ਲੰਘ ਜਾਵੇ। ਅੱਜ ਆਪਾਂ ਕਰਤੀ 21 ਟਰਾਲੀਆਂ, ਤੇਲ ਠੀਕ ਖਾਧਾ, ਮਤਲਬ ਕਿ ਫੇਰ ਵੀ ਜ਼ਿਆਦਾ ਖਾ ਗਿਆ ਅੱਗੇ ਨਾਲੋਂ ਵੀ। ਦੋਨੇ ਟੈਂਕੀਆਂ ਖਾਲੀ ਕਰਤੀਆਂ, 21 ਟਰਾਲੀਆਂ ਕਰਤੀਆਂ। ਤੇ ਬਸ ਹੁਣ ਘਰ ਨੂੰ ਜਾਂਦੇ ਆ, ਝਾੜਤਾ ਐਨ, ਝਾੜ ਝੂੜ। ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਓ।